ਲੱਗਾ ਗੱਡੀ 'ਚ ਉਤਰਨ ਲੱਗੇ, ਕਾਰ ਹੀ ਸਾਈਡ ਮਾਰ ਗਈ ਮੇਰੇ ਪੁੱਤ ਨੂੰ।
ਹੂੰ ਹੂੰ। ਕਿੰਨੇ ਕੁ ਚਿਰ ਦਾ ਅਹ, ਕਿਹੜੇ ਦੇਸ਼ ਗਏ ਸੀਗੇ?
ਮੈਂ ਇਹ ਤੇ ਅਮਰੀਕਾ 'ਚ ਗਿਆ ਸੀ ਭਾਜੀ, ਟਰਾਲਾ ਲੈ ਕੇ ਅਮਰੀਕਾ ਨੂੰ ਹੀ ਗਿਆ ਸੀ,
ਕੈਨੇਡਾ ਤੋਂ ਅਮਰੀਕਾ ਨੂੰ ਜਾਣ ਡਿਆ ਸੀ। ਅੱਛਾ।
ਉੱਥੇ ਗਿਆ ਸੀ, ਮਗਰੋਂ ਕਾਰ ਹੀ ਮਾਰ ਗਈ ਸਾਈਡ ਤੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ।
ਉੱਥੇ ਟਾਇਰ ਚੈੱਕ ਕਰਨ ਲੱਗਾ, ਮਗਰੋਂ ਗੱਡੀ ਆਈ ਤੇ ਸਾਈਡ ਮਾਰ ਗਈ ਆ। ਹਾਏ। ਤੁਹਾਨੂੰ ਕਿਵੇਂ ਪਤਾ ਲੱਗਾ? ਸਾਨੂੰ ਜਿਹੜੇ ਨਾਲ ਡਰਾਈਵਰ ਸੀ, ਉਹਨਾਂ ਨੇ ਮੁੜ ਕੇ ਕੰਪਨੀ 'ਚ ਫੋਨ ਲਾਇਆ ਤੇ ਕੰਪਨੀ ਵਾਲਿਆਂ ਨੇ ਵਹੁਟੀ ਨੂੰ ਲਾਇਆ, ਵਹੁਟੀ ਨੇ ਮੁੜ ਕੇ ਸਾਨੂੰ ਕਾਲ ਕੀਤੀ ਆ। ਹਾਏ, ਕਿੱਧਰ ਪਤਾ ਸਾਡੇ ਨਾਲ ਜ਼ੁਲਮ ਹੋ ਗਿਆ ਜੇ।
ਹਾਂਜੀ, ਸ਼ੁੱਕਰਵਾਰ ਦੀ ਗੱਲ ਹੈ, ਸਾਨੂੰ ਤੇ ਸ਼ਨੀਵਾਰ ਪਤਾ ਲੱਗਾ।
ਸ਼ੁੱਕਰਵਾਰ ਦੀ ਗੱਲ ਆ ਜੇ। ਹਾਂਜੀ, ਹਾਏ, ਧੀ ਵੀ ਮੰਜੇ ਤੇ ਆ, ਕੋਈ ਸਾਡਾ ਹਾਲ ਨਹੀਂ ਰਹਿ ਗਿਆ, ਅਸੀਂ ਲੁੱਟੇ ਮਾਰੇ ਗਏ ਜੇ। ਹਾਏ, ਅਸੀਂ ਬਰਬਾਦ ਹੋ ਗਏ ਆ। ਹਾਏ, ਅਸੀਂ ਬਹੁਤ ਹੀਰਾ ਹੀ, ਬੜਾ ਸੋਹਣਾ ਸੁਨੱਖਾ ਜਵਾਨ ਸੀ, ਇੱਕ ਸੱਟ ਨਹੀਂ ਸਹੀ ਗਈ ਉਤੋਂ।
ਮੇਰਾ ਪੁੱਤ ਤੇ ਹੀਰਾ ਸੀ, ਮੇਰਾ ਪੁੱਤ ਬੜਾ ਹੀ, ਇੱਕ ਬੁੱਲਾ ਹੀ ਚੱਲ ਜਾਂਦਾ ਮੇਰਾ ਪੁੱਤ।
ਹਾਏ ਹਾਏ, ਦੋ ਸਾਲ ਹੀ ਹੋਏ ਗਏ ਨੂੰ ਅਜੇ।
ਇੰਨੀ ਕੁ ਸੱਟ ਤੇ ਭਾਜੀ ਉਹਦੇ ਗਾੜੀ ਕੋਈ ਚੀਜ਼ ਨਹੀਂ, ਜਿੱਡਾ ਜਵਾਨ ਸੀ।
ਹਾਏ,
ਇੰਨੀ ਸੱਟ ਉਹਦੇ ਗਾੜੀ ਕੋਈ ਚੀਜ਼ ਨਹੀਂ ਸੀ ਭਾਜੀ, ਉਹਨੇ ਤੇ ਇੱਕ ਬੁੱਲਾ ਨਹੀਂ ਝੱਲਿਆ। ਹਾਏ, ਮੇਰੇ ਪੁੱਤ ਨੇ ਕਿਤੇ ਮੇਰੇ ਨਾਲ ਹਾਏ ਨਹੀਂ ਕੀਤੀ। ਆਨੀ ਇੱਕਰੀ ਮੰਮੀ ਆਖ ਤੇਜ ਮੈਨੂੰ, ਹਾਏ ਮੈਨੂੰ ਠੰਡ ਪੈ ਜੇ ਪੁੱਤ।
ਜਾਂਦਾ ਜਾਂਦਾ ਵੀਡੀਓ ਕਾਲ ਕਰਦਾ, ਸਾਡੇ ਨਾਲ ਟਰਾਲੇ 'ਚ ਗੱਲਾਂ ਕਰਦਾ ਗਿਆ ਵਾ। ਮੁੜ ਕੇ ਬੱਚਿਆਂ ਨੇ ਵੀ ਗੱਲ ਕੀਤੀ, ਭੂਆ ਵੀ ਆ।
ਸਾਰੀ ਉਮਰ ਮੈਂ ਰੋਂਦੀ ਮਰ ਜੂ ਪੁੱਤ ਵੇ।
ਆਂਦਾ ਮੈਂ ਸੌਣ ਲੱਗਾ, ਮੁੜ ਕੇ ਅਸੀਂ ਆਖਿਆ ਸੌਂ ਜਾ, ਅਸੀਂ ਵੀ ਸੌਂ ਗਏ। ਮੁੜ ਕੇ ਸੌਂ ਗਿਆ, ਸੁੱਤੇ ਨੂੰ ਉਠਾਇਆ, ਸੁੱਤੇ ਨੂੰ ਉਠਾਇਆ ਨਾਲ ਦੇ ਨੇ।
ਮੈਨੂੰ ਕੀ ਪਤਾ ਸੀ ਇਸ ਤਰ੍ਹਾਂ ਕਰਨੀ ਮੇਰੇ ਨਾਲ।
ਮੇਰੇ ਬ੍ਰਦਰ ਅਮੈਰੀਕਾ ਗਿਆ ਸੀ ਟਰਾਲੇ 'ਤੇ, ਗੱਡੀ ਤੋਂ ਨੀਚੇ ਉਤਰਿਆ, ਗੱਡੀ ਕਾਰ ਦੇ ਵਿੱਚ ਵੱਜਿਆ, ਉਹਦਾ ਐਕਸੀਡੈਂਟ ਹੋ ਗਿਆ। ਤੁਸੀਂ ਪਲੀਜ਼ ਮੇਰੇ ਵੀਰ ਨੂੰ ਇੱਧਰ ਜੋ ਛੱਲੀ ਪੁਣੀ ਵੇਚ ਅਸੀਂ ਆਪਦਾ ਭਰਾ, ਆਪਦੇ ਭਾਬੀ ਜੀ ਨੂੰ ਬਾਹਰ ਭੇਜਿਆ ਸੀ ਕਿ ਤੁਸੀਂ ਪਲੀਜ਼ ਮੇਰੇ ਵੀਰ ਦੀ ਬਾਡੀ ਪਲੀਜ਼ ਇੰਡੀਆ ਵਾਪਸ ਸਾਡੇ ਕੋਲ ਭੇਜ ਦਿਓ।
ਤੇਰੇ ਨਾਲ ਕੀ ਭਾਣਾ ਵਰਤਿਆ?
ਮੈਂ ਕੋਠੇ ਤੋਂ ਡਿ- ਡਿੱਗ ਗਈ ਸੀਗੀ, ਸੱਟ ਲੱਗ ਗਈ ਮਣਕੇ 'ਤੇ, ਬਸ ਪੂਰੀ ਬਾਡੀ ਦਾ ਸਰਕਲ ਖਲੋ ਗਿਆ।
ਤੇਜਵੀਰ ਵੇ, ਕੀ ਬਣ ਗਿਆ ਤੇਰੇ ਨਾਲ? ਚਾਰ ਦਿਨ ਹੋ ਗਏ ਫੋਨ ਲਾਉਂਦਿਆਂ ਨੂੰ, ਕਿਤੇ ਨਾ ਹੂੰ ਤੇ ਨਾ ਨਾ, ਸਾਡੇ ਨਾਲ ਫੋਨ ਨਹੀਂ ਚੁੱਕਿਆ। ਹਸਪਤਾਲ 'ਚ ਦਾਖਲ ਕਰ ਦਿੱਤਾ, ਕੋਈ ਗੱਲ ਨਹੀਂ ਸਾਡੇ ਨਾਲ ਹੋਈ। ਅੱਜ ਸਾਨੂੰ ਪਤਾ ਲੱਗ ਗਿਆ ਪੁੱਤ ਮੁੱਕ ਗਿਆ ਵਾ। ਅੱਜ ਸਾਨੂੰ ਪਤਾ ਲੱਗ ਗਿਆ ਅਸੀਂ ਲੁੱਟੇ ਗਏ ਹਾਂ। ਓਏ ਹੋਏ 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 ਓਏ, ਹਾਏ, ਕੀ ਕਰਾਂਗੇ, ਕਿੱਥੋਂ ਲੱਭਾਂਗੇ ਤੇਜਵੀਰ ਤੈਨੂੰ? ਹਾਏ, ਸਾਡਾ ਦੀਵਾ ਗੁੱਲ ਹੋ ਗਿਆ, ਮੇਰਾ ਪੁੱਤ ਕੀ ਕਰੂਗਾ? ਇੱਕੋ ਬੱਚਾ ਸੀ ਸਾਡਾ, ਇੱਕ ਬੱਚਾ ਸਾਡਾ, ਨਾ ਉਹਦਾ ਕੋਈ ਬੱਚਾ। ਕੁੜੀ ਮੰਜੇ ਤੇ ਪਈ ਆ, ਸੱਟਾਂ ਬੜੀਆਂ ਲੱਗੀਆਂ ਉਹਨੂੰ ਕੋਠੀ ਤੋਂ ਡਿੱਗ ਕੇ।
ਉਹਨੂੰ ਚੁੱਕ ਕੇ ਅੰਦਰ ਤੇ ਉਹ ਚੁੱਕ ਕੇ ਬਾਹਰ, ਤੇ ਆਪ ਰੋਟੀ ਖਵਾਉਣੇ ਆ। ਲੱਤਾਂ ਪੈਰ ਸਾਰੇ ਜਿਹੜੇ ਉਹ ਹਿਲਦੇ ਨਹੀਂ ਦੇ। ਹੈਂ, ਬੱਚਾ ਦੋ ਸਾਲ ਹੋ ਗਏ ਆ, ਹੈਂ, ਦੋ ਸਾਲ ਹੋ ਗਏ ਆ ਗਏ ਨੂੰ।
ਕਿੰਨੇ ਕੁ ਚਿਰ ਦਾ ਗਿਆ ਸੀ ਬਾਹਰ? ਪਰਿਵਾਰ ਵੀ ਉੱਥੇ ਹੈ?
ਹੈਂ, ਟੱਬਰ ਉਹਦਾ ਪਹਿਲੋਂ ਦਾ ਉੱਥੇ ਆ। ਨਹੀਂ, ਅਜੇ ਨਹੀਂ ਬੱਚਾ ਕੋਈ ਅਜੇ।
ਹੂੰ। ਵਿਆਹ ਨੂੰ ਕਿੰਨਾ ਚਿਰ ਹੋ ਗਿਆ?
ਹੈਂ, ਚ- ਚਾਰ ਸਾਲ ਹੋ ਗਏ ਵਿਆਹ ਨੂੰ, ਚਾਰ ਸਾਲ ਹੋ ਗਏ ਵਿਆਹ ਨੂੰ।
ਵਿਆਹ ਨੂੰ ਕਿੰਨਾ ਕੁ ਚਿਰ ਹੋਇਆ?
ਬੱਚਾ ਹੈਗਾ ਕੋਈ?
ਨਹੀਂ, ਅਜੇ ਬੱਚਾ ਨਹੀਂ ਕੋਈ ਵੀ ਹੈਗਾ। ਓਹੋ, ਮਾਰੇ ਗਏ।